मेरा ਪਿੰਡ ਲਖੋਵਾਲ ਨਾਮ ਮੇਰੇ ਵਾਸ ਵਿਸੀ ਗੱਲ ਬਾਤ ਖੂਕੋ ਚੱਕ ਮੇਲੇ ਤੇ ਲੜਾਈ ਹੋਈ ਉਦੋਂ ਵੀ ਇਹਦਾ ਸ਼ਰਸੂਰ ਪਾੜਿਆ ਹੀਗਾ ਆਹੀ ਕੋਹ ਨਹੀਂ ਕੀਤਾ ਹਸਪਤਾਲ ਦਾਖਲ ਕਰਾ ਆ ਗਿਆ ਆ ਕੱਲ 11 ਵਜੇ ਕਰੋ ਗਿਆ ਵਾ ਹਾਂਜੀ ਇਹਦਾ ਅਸਲ ਨਾਮ ਰਾਣਾ ਮੌਦਾ ਬਖਤ ਦਿਨੀ ਕਹਿੰਦੇ ਆ ਹਾਏ ਵਾਹ ਗੱਲ ਬਾਤ ਕਾਹੀ ਹੋਣੀ ਆ ਪਿੰਡ ਸੁਣਾ ਗਿਆ ਵਾ ਤੇ ਅਸੀਂ ਆਏ ਆ ਹਾਏ ਵਾਹ ਕਿੱਦਣ ਗਿਆ ਸੀ ਕੱਲ 11 ਵਜੇ ਗਿਆ ਵਾ ਕਰੋ ਐਂਦਾ ਮੈਂ ਦਾੜੀ ਕਰਾਵਾ ਹਾਏ ਵਾਹ ਉਸ ਬੰਦੇ ਪਹੁੰਚਿਆ ਅੱਜ ਹੀ ਪਹੁੰਚਿਆ ਫੋਨ ਵੀ ਬੰਦ ਹੁੰਦਾ ਰਿਹਾ ਵਾ ਹਾਏ ਕੋਈ ਲੱਗਦਾ ਛੱਤ ਤੇ ਸ਼ਾਕ ਕੇ ਕਾਤੇ ਹੋਏ ਲੜਿਆ ਰਹੇ ਹੋਰ ਕਾਹਦਾ ਸ਼ਾਕਾ ਕੀ ਚੰਦੇ ਕੁਝ ਕੋਲ ਤੇ ਆਪਣੀ ਕਾਰਵਾਈ ਹੁਣ ਕਰਨ ਸਾਰੀ हां जी एजी आज ਸਾਨੂੰ ਤਲਾਹ ਮਿਲੀ ਸੀ ਵੀ ਇੱਕ ਨਾ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ ਦੀ شناخت ਹੋਈ ਆ ਰਾਣਾ ਪੁੱਤਰ वारसम ਸਿੰਘ ਪਿੰਡ ਲੱਖੋਆ ਤੇ ਅਸੀਂ ਹੁਣ ਬੋਡੀ ਨੂੰ ਲੈ ਚੱਲੇ ਆ ਹਸਪੀਟਲ ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ